ਵਲੌਗ ਬਾਅਦ ਚ ਬਣਾ ਲਈ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਮੇਰਾ ਨਾਮ ਅਮਨਦੀਪ ਕੌਰ ਤੇ ਅੱਜ ਦਾ ਸ਼ੁਰੂ ਕਰਦੇ ਹਾਂ ਨਵਾਂ ਬਲੌਗ, ਜਿਹੜਾ ਵੈਸੇ ਤਾਂ 4 ਵੱਜ ਚੁੱਕੇ ਨੇ ਹਨਾ। ਮੈਂ ਸਵੇਰ ਦੇ ਹਨਾ ਕੱਪੜੇ ਧੋਤੇ, ਕੱਪੜੇ ਧੋ ਕੇ ਹੁਣ ਫਿਰ ਪਹਿਲਾਂ ਮੈਂ ਬਿਜ਼ੀ ਸੀ, ਮੇਰੀ ਮੰਮੀ ਬਿਮਾਰ ਆ ਅੱਜ, ਬੀਪੀ ਵਧਿਆ ਹੋਇਆ ਉਹਨਾਂ ਦਾ। ਤੇ ਮੈਂ ਥੱਲ ਵੀ ਗਈ ਸੀ ਇਹਦਾ ਪਾਸਾ। ਕੀ ਹੋ ਗਿਆ? ਅੱਛਾ, ਵੈਸੇ ਕੱਪੜੇ ਤਾਂ ਮੈਂ ਸਵੇਰੇ ਹੀ ਧੋਤੇ ਸੀ, ਫਿਰ ਮੇਰਾ ਟਾਈਮ ਨਹੀਂ ਲੱਗਿਆ ਅੱਜ। ਕੁਛ ਮੇਰੀ ਨਣਦ ਜਿਹੜੀ ਮੇਰੀ ਵੀਡੀਓ ਬਣਾਉਂਦੀ ਆ, ਉਹ ਬਿਜ਼ੀ ਸੀ, ਉਹ ਪੜ੍ਹਦੀ ਸੀ, ਉਹਦੇ ਪੇਪਰ ਨੇੜੇ ਆ ਗਏ ਤੇ ਹੁਣ ਆਈ ਆ, ਉਹਦਾ ਫ੍ਰੀ ਹੋਈ ਆ ਤੇ ਮੈਂ ਕਿਹਾ ਹੁਣੇ ਸ਼ੁਰੂ ਕਰ ਦਿੰਦੇ ਹਾਂ ਹਰਪ੍ਰੀਤ ਆਪਾਂ, ਤੇ ਫਿਰ ਸ਼ੁਰੂ ਕਰ ਲਿਆ। ਮੈਂ ਫਟਾਫਟ ਕੱਪੜੇ ਲਾਹ ਕੇ ਹੇਠਾਂ ਸਿੱਟ ਜੂੰਗੀ, ਬੈੱਡਾਂ ਤੇ ਧਰ ਦੂੰਗੀ ਤੇ ਸਵੇਰੇ ਜਿਹੜੇ ਜਿਹੜੇ ਪਾਉਣ ਵਾਲੇ ਹੋਣਗੇ ਪਾ ਪਾ ਕੇ ਨਿਬੇੜੀ ਜਾਊ। ਥੈਲੇ ਵੀ ਵੈਸੇ ਸੁੱਕ ਗਏ ਹਨਾ, ਇਹਨਾਂ ਨੂੰ ਕੱਲੇ ਕੱਲੇ ਲਾਣਾ। ਇਹ ਧੋਤੇ ਸੀ ਥੈਲੇ ਸੰਤੋਸ਼ ਵੀਰੇ ਨੇ, ਅੱਜ ਸੰਤੋਸ਼ ਵੀਰਾ ਵਗ ਗਿਆ, ਉਹਦੇ ਕਰਕੇ ਸਾਡਾ ਟਾਈਮ ਬਹੁਤ ਬਿਜ਼ੀ ਆ। ਇਹ ਅੰਦਰ ਤਾਂ ਧਰੇ ਹੋਏ ਨੇ ਵੀ ਜੇ ਮੀਂਹ ਹਨੇਰੀ ਆ ਜਾਵੇ ਵੀ ਕੋਈ ਚੱਕਰ ਨਹੀਂ ਹੈਗਾ। ਹੈਂ?
ਮੈਂ ਇਹਦੇ ਵਿੱਚ ਮੈਂਨੇ ਕਲਰ ਨਹੀਂ ਕੀਤਾ ਸੀ, ਤਾਂ ਕਰਕੇ ਮੈਂ ਅੱਜ ਕਰ ਰਹੀ ਹਾਂ।
ਹਾਂ, ਇੱਥੇ ਕੁਝ ਹੋਰ ਬਣਾ ਕੇ ਉਹ ਚ ਕਲਰ ਕਰੋ ਪੁੱਤ, ਵਧੀਆ ਚੀਜ਼ ਬਣਾਓ।
ਠੀਕ ਹੈ।
ਆਹੀ ਪਾ ਦਿੰਨੀ ਆ ਉਹਦੇ। ਮਾਂ ਸਰ ਗਈ, ਠੰਡ ਹੋ ਗਈ ਪੁੱਤ, ਹੁਣ ਕੱਪੜੇ ਪਾਓ, ਫਿਰ ਗੁਰੂ ਘਰ ਜਾਣਾ ਹੁਣ ਤੁਸੀਂ ਨੇ।
ਮੰਮਾ, ਮੈंने ਜਾਣਾ ਨਹੀਂ ਅੱਜ।
ਐ ਕਿਉਂ ਨਹੀਂ ਜਾਣਾ ਹੈਗਾ? ਗੁਰੂ ਘਰ ਜਾਂਦੇ ਹੁੰਦੇ ਨੇ।
ਨਹੀਂ ਜਾਣਾ, ਨਹੀਂ ਜਾਣਾ। ਪੜ੍ਹਾਈ ਕਰਨੀ।
ਹਜੇ ਨਹੀਂ ਜਾਂਦੀ ਭੂਆ, 8 ਵਜੇ ਜਾਊ। ਵੈਸੇ ਕੱਪੜੇ ਪਾ ਲਓ, ਠੰਡ ਆ, ਫਿਰ ਮੈਂ ਧਾਰਾਂ ਨੂੰ ਜਾਣਾ ਪੁੱਤ। ਹਾਂ।
ਰੁਕ ਜਾ, ਰੁਕ ਜਾ।
ਇਹ ਪਹਿਲਾਂ ਉੱਤੋਂ ਸਿਰ ਤਾਂ ਪਾ ਲੈਣ ਦੇ, ਹੁਣ ਪਾਓ।
ਮੈਂ ਤਾਂ ਸੁਰਮ ਚੋ।
ਹਰਪ੍ਰੀਤ, ਜਿਹੜੀ ਬੋਲੀਆਂ ਸਿਖਾਈ ਜਾਂਦੀ ਆ ਨਾ ਤੂੰ ਇਹਨੂੰ, ਇਹ ਸਾਰਾ ਦਿਨ ਉਹੀ ਗਾਉਂਦੀ ਰਹਿੰਦੀ ਆ। ਪਰ ਸਰਗੀ ਉਹ ਬੋਲੀਆਂ ਭੁੱਲ ਗਈ ਜਿਹੜੀ ਭੂਆ ਨੇ ਪਹਿਲਾਂ ਸਿਖਾਈ ਸੀ ਤੁਹਾਨੂੰ।
ਓਏ, ਕੀ ਕਰੀ ਜਾਂਦੇ? ਆਹ ਤਾਂ ਸੋਨੇ ਸੈੱਟ ਕੀਤਾ ਨਹੀਂ ਉਹ ਇੱਥੇ।
ਇਹ ਕਰਦੀ ਆ ਪੁੱਤ, ਕਰਦੀ ਆ। ਆ ਲਓ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇਹ ਬਾਂਹ ਖਿੱਚੋ ਬਸ, ਠੀਕ ਆ। ਆ ਵੀ ਠੀਕ ਹੋ ਜੂ। ਇਧਰੋਂ ਖਿੱਚ ਲੈਣ ਦੋ, ਫਿਰ ਠੀਕ ਆ ਜੂ। ਬਸ ਹੁਣ ਇਹਨੂੰ ਐ ਪਾ ਦੂੰਗੀ, ਫਿਰ ਹੱਥਾਂ ਤੱਕ ਇਹਨੂੰ ਮੌਜ ਰਹੂਗੀ। ਸ਼ਾਮ ਨੂੰ ਪੈਣ ਪੈਣ ਟਾਈਮ ਉੱਪਰਲੇ ਕੱਪੜੇ ਕੱਢ ਦੂੰਗੀ।
ਮੰਮੀ, ਨਹੀਂ ਨਹੀਂ। ਮੰਮਾ, ਨਹੀਂ, ਮੰਮੀ, ਮੰਮੀ।
ਹਾਂ। ਹਾਂਜੀ ਹਾਂਜੀ।
ਅੱਛ, ਮੈਂ ਤੁਹਾਨੂੰ ਰਹਿਣੀ ਵੀ ਤੁਸੀਂ ਨਾ ਅੱਜ ਧਾਰਾਂ ਨਾ ਚੋਇਓ।
ਹਾਂ, ਕੀ ਕਹਿੰਦੀ ਆ ਤੂੰ ਮੈਨੂੰ? ਹਾਂ ਹਾਂ, ਹੋਰ ਕੌਣ ਚੋਊਗਾ?
ਪਤਾ ਕਿਉਂ?
ਹਾਂ।
ਪਤਾ ਕਿਉਂ?
ਹਾਂ।
ਅੱਜ ਨਾ ਮੈਂ ਤੁਹਾਨੂੰ ਇੱਕ ਚੀਜ਼ ਦੇ ਬਾਰੇ ਜਾਣ ਵਾਸਤੇ ਦੱਸੂੰਗੀ ਕਿਤੇ ਵੀ।
ਹਾਂ। ਹੂੰ। ਹੂੰ। ਹਾਂ।
ਫਿਰ ਉਹ ਤੁਸੀਂ ਜਿੱਥੇ ਵੀ ਜਾਓਗੇ, ਮੈਨੂੰ ਲੈ ਕੇ ਜਾਓਗੇ। ਮੈਂ ਇੱਕ ਚੀਜ਼ ਦੱਸਦੀ ਹਾਂ।
ਹਾਂ, ਦੱਸੋ ਕਿੱਥੇ ਜਾਣਾ?
ਆਪਾਂ ਨਾ ਉੱਥੇ ਚੱਲਾਂਗੇ।
ਹਾਂ। ਕਿੱਥੇ?
ਜੀ ਆਪਾਂ ਪਹਾੜਾਂ ਤੇ, ਜਿੱਥੇ ਹਲਕੇ ਜਿਹੇ ਪਹਾੜਾਂ ਤੇ, ਐਵੇਂ ਪਏ ਜੀ ਹੋਈ ਪਹਾੜਾਂ ਤੇ, ਉੱਥੇ ਗਾੜੀ 'ਚ ਜੋ ਆਪਾਂ ਚੱਲਾਂਗੇ।
ਹਾਂ। ਠੀਕ ਹੈ।
ਉੱਥੇ ਮੌਜ ਮਸਤੀ ਕਰਾਂਗੇ, ਬੱਲੇ ਬੱਲੇ ਨੀ।
ਅੱਜ ਸੰਤੋਸ਼ ਵੀਰਾ ਵਗ ਗਿਆ। ਸੰਤੋਸ਼ ਵੀਰਾ ਇੱਕ ਮੱਝ, ਦੋ ਵਹਿੜੀਆਂ ਉਹ ਹੱਥਾਂ ਨਾਲ ਚੋਂਦਾ। ਫਿਰ ਹੁਣ ਅੱਜ ਸਾਨੂੰ ਮੱਥਾ ਲਾਉਣਾ ਪਊਗਾ। ਵਹਿੜੀਆਂ ਤਾਂ ਵੈਸੇ ਇੱਧਰ ਬੰਨ੍ਹ ਦੀਆਂ ਉਹਨੂੰ। ਵੀਰਾ ਵਗ ਗਿਆ ਆਪਣੇ ਦੇਸ਼ ਨੂੰ। ਹੁਣ ਸਮਾਨ ਸੰਦ ਭੰਡਾ ਇਕੱਠਾ ਕਰਾਂ। ਛੇਤੀ ਲੱਗਾ ਧਾਰਾਂ ਚੋਣ ਤਾਂ ਚੋਣੀਆਂ ਜਾਣਗੀਆਂ। ਮੰਮੀ ਵੀ ਬਿਮਾਰ ਆ, ਇੱਧਰ ਵੀ ਕਰਨਾ ਪਊਗਾ। ਅੱਗੇ ਮੰਮੀ ਆਟਾ ਉਟਾ ਗੁੰਨ ਦਿੰਦੀ ਆ ਮੇਰੇ ਆਉਂਦੇ ਨੂੰ। ਆ ਦੇਖੀ, ਸੱਬਾ ਉਰੇ ਰੱਖ ਗਿਆ ਪੌੜੀ। ਸੱਬਾ ਰੱਖ ਕੇ ਗਿਆ ਇਹ।
ਪਤਾ ਨਹੀਂ।
ਵੈਸੇ ਤੇ ਥੋੜਾ ਦੇਰ ਲਾ ਲਾ। ਪਹਿਲਾਂ ਜਾਰਡਨ ਦੇ ਸ਼ੂ ਪਾਇਆ ਵਾ ਮੈਂ। ਅਸੀਂ ਜਿਹੜੇ ਮੇਰੇ ਬ੍ਰਾਂਡਡ ਸ਼ੂ, ਜਿਹੜੇ ਹੋਰ ਵਿਆਹ ਸ਼ਾਦੀਆਂ 'ਚ ਤਾਂ ਉਹ ਸ਼ੂ ਵਰਤੇ ਨਹੀਂ ਜਾਂਦੇ, ਜਿਹੜੇ ਬ੍ਰਾਂਡਡ ਸ਼ੂਜ਼ ਨੇ ਉਹ ਮੈਂ ਐਕਚੁਅਲੀ ਨਾ ਬੈੜੀਆਂ 'ਚ ਪਾ ਕੇ ਜਾਂਦੀ ਹਾਂ। ਇਹ ਮੇਰੇ ਜਾਰਡਨ ਦੇ ਸ਼ੂ ਨੇ, ਐਡੀਡਾਸ। ਵੈਸੇ ਐਡੀਡਾਸ ਵਿੱਚ ਇੰਨੇ ਗੰਦੇ ਹੋਏ ਪਏ ਨੇ, ਦੀਂਹਦਾ ਨਹੀਂ। ਇਹ ਸਿਰਫ ਬੈੜੀਆਂ ਵਿੱਚ ਯੂਜ਼ ਹੁੰਦੇ ਨੇ ਵੀ ਪੈਰ ਨਾ ਲਿਬੜਨ, ਪੈਰ ਦੀ ਸੇਫਟੀ ਵਾਸਤੇ। ਇੱਕ ਬੈੜੀਆਂ 'ਚ ਜਾਣ ਟਾਈਮ ਨਾ ਸਿਰ ਢੱਕਣਾ ਪੈਂਦਾ, ਜ਼ਰੂਰੀ ਆ। ਹੋਰ ਕਿਤੇ ਢੱਕੋ ਨਾ ਢੱਕੋ ਕੰਮ ਕਰਨ ਟਾਈਮ, ਪਰ ਬੈੜੀਆਂ 'ਚ ਜਾਣਾ ਕਿਉਂਕਿ ਉਹਨਾਂ ਦਾ ਤਵਾਰ ਨਹੀਂ ਹੁੰਦਾ ਵੀ ਕਦ ਪੂੰਛ ਸਿਰ 'ਚ ਆਵੇ ਦਾੜ ਦੇਵੇ।
ਕਿਵੇਂ ਘਾਣ ਮਾਰੇ ਇਹਨਾਂ ਨੇ। ਤੂੰ ਪੈਰ ਚੱਕ ਕੇ ਧਰ ਲਾ, ਕਿਵੇਂ ਨਾਲ ਇਹਦੀ ਅੱਜ ਕਿਤੇ ਇਹਨਾਂ ਨੂੰ ਉੱਪਰ ਲੱਗਦਾ ਬਾਹਰੇ ਆ ਗਈਆਂ। ਮੈਂ ਪਾਣੀ ਦੀ ਬਾਲਟੀ ਲਿਆਉਣੀ ਆ। ਆ ਦੇਖੀ ਚੀਜ਼ਾਂ ਸੁੱਟੀ ਜਾਂਦੇ ਵਿੱਚ। ਰੋਸ਼ ਪੈ ਜਾਂਦੀ ਆ ਡੇਲੀ। ਧੋ ਕੇ ਢੱਕ ਦਿੰਦੇ ਆ ਮਸ਼ੀਨ, ਵੈਸੇ ਸੇਫ ਰਹਿੰਦੀ ਹੈ ਇੱਥੇ। ਹਾਂ।
ਕਿਵੇਂ ਕਿਵੇਂ?
ਮੇਰੀ ਮੰਮਾ ਨੂੰ ਖੰਘ ਆ, ਤੂੰ ਐਵੇਂ ਕਾਹਤੋਂ ਬੋਲਦੀ ਆ ਵੀ ਉੱਚੀ ਬੋਲ।
ਫਿਰ ਪੁੱਤ ਵਲੌਗ ਵੀ ਤਾਂ ਬਣਾਉਣਾ।
ਵਲੌਗ ਬਾਅਦ ਚ ਬਣਾ ਲਈ ਤੂੰ, ਹੁਣ ਕਾਹਤੋਂ ਬਣਾਉਣੀ ਆ?
ਨਹੀਂ, ਫਿਰ ਹੁਣੀ ਬਣਾਉਣਾ, ਫਿਰ ਕਿੰਨੇ ਦਿਨ ਤਾਂ ਹੋ ਗਏ ਵਲੌਗ ਬਣਾਇਆ ਨਹੀਂ। ਤੂੰ ਪੜ੍ਹ ਲੈ ਆਪਦਾ।
ਇਹ ਕਰੋ।
ਗੰਨਾ।
ਉਦੋਂ ਧਾਰਾਂ ਚੋਣ ਤੋਂ ਬਾਅਦ ਮੈਂ ਰੋਟੀ ਲਾਹੁਣ ਲੱਗ ਗਈ ਆ ਕੇ। ਮੈਂ ਕਿਹਾ ਫਟਾਫਟ ਰੋਟੀ ਬਣਾ ਦਾਂ ਤੇ ਹਰਪ੍ਰੀਤ ਨੇ ਸਾਰਿਆਂ ਨੂੰ ਰੋਟੀ ਫੜਾਤੀ। ਅੱਜ ਵੈਸੇ ਹਰਪ੍ਰੀਤ ਦੇ ਮਨ ਮੱਥੇ ਮਿਹਰ ਪਈ ਹੋਈ ਸੀ, ਅਦਰਵਾਈਜ਼ ਤਾਂ ਉਹ ਫੜਾਉਂਦੀ ਨਹੀਂ, ਡੱਕਾ ਦੂਹਰਾ ਨਹੀਂ ਕਰਦੀ ਹੈਗੀ ਚੱਕ ਕੇ। ਤੇ ਅੱਜ ਮੰਨ ਗਈ ਕਿਉਂਕਿ ਮੈਂ ਇਕੱਲੀ ਸੀ ਅੱਜ, ਮੰਮੀ ਵੀ ਬਿਮਾਰ ਕਰਕੇ, ਸੰਤੋਸ਼ ਨਹੀਂ ਸੀ, ਕੰਮ ਸਾਰਾ ਹੀ ਉਲਝ ਗਿਆ। ਅਸੀਂ ਭੱਜ ਭੱਜ ਕੇ ਹੀ ਕੰਮ ਨਿਬੇੜੇ। ਮੈਂਸ ਤਾਂ ਹਜੇ ਮਿਲੀ ਵੀ ਨਹੀਂ ਸਾਨੂੰ, ਕਿਉਂਕਿ ਮੇਰੇ 'ਚ ਘਾਟ ਸੀਗੀ, ਸੰਤੋਸ਼ ਦੇ ਹੱਥ ਪੈ ਗਈ। ਮੈਨੂੰ ਐ ਸੀ ਵੀ ਚੱਲ ਸੰਤੋਸ਼ ਚੋ ਲੈਂਦਾ ਵੈੜੀਆਂ ਚੋ ਕੇ, ਮੈਂ ਇੱਧਰ ਆ ਕੇ ਕਰਨ ਲੱਗ ਜਾਂਦੀ ਸੀ ਕੰਮ। ਪਰ ਸੰਤੋਸ਼ ਵੀਰ ਅੱਜ ਵਗ ਗਿਆ, ਧੋਖਾ ਦੇ ਗਿਆ। ਅੱਜ ਉਹ ਬਿਹਾਰ ਨੂੰ ਚਲਿਆ ਗਿਆ ਤੇ ਸਵੇਰੇ ਪਹਿਲਾਂ ਉਹਨਾਂ ਨੂੰ ਪਰੌਂਠੇ ਲਾਹ ਕੇ ਦਿੱਤੇ ਖਾਣ ਵਾਸਤੇ ਤੇ ਕੁਛ ਟ੍ਰੇਨ 'ਚ, ਕਿਉਂਕਿ 3 ਦਿਨ ਲੱਗ ਜਾਣਗੇ ਉਹਨੂੰ ਬਿਹਾਰ ਜਾਣ ਨੂੰ।
ਟ੍ਰੇਨ 'ਚ ਬੈਠ ਕੇ ਖਾਣਗੇ ਹਨਾ। ਤੇ ਕੁਛ ਐਵੇਂ ਲਟਾ ਪਟਾ ਜਾਂ ਜਿਵੇਂ ਪਕੌੜੀਆਂ, ਉਹ ਵੀ ਦਿੱਤਾ, ਸਾਰਾ ਕੁਛ ਦਿੱਤਾ ਉਹਨਾਂ ਨੂੰ। ਤੇ ਮਿਲਦੇ ਆ ਇੱਕ ਨਵੇਂ ਵਲੌਗ ਨਾਲ, ਸਤਿ ਸ਼੍ਰੀ ਅਕਾਲ ਜੀ।